ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਹੋਰ ਸਪੈਸ਼ਲ ਵੀਡੀਓ। ਉਹ ਵੀਡੀਓ ਹੈਗੀ ਹੈ ਜੀ ਆਪਣੀ ਸਿਲਾਈ ਤੇ। ਤੇ ਤੁਹਾਨੂੰ ਦੱਸਦੇ ਹਾਂ ਸਿਲਾਈ ਤੇ ਕਿਸ ਟਾਈਪ ਦੀ ਵੀਡੀਓ ਉਹ। ਤੇ ਜਿਵੇਂ ਕਿ ਜੀ ਹੁਣ ਆਪਣੇ ਪਲੇਨ ਸੂਟ ਹੁੰਦੇ ਨੇ ਹਨਾ, ਤੇ ਉਹ ਪਲੇਨ ਸੂਟ ਜਦੋਂ ਆਪਾਂ ਲੈਸਾਂ ਲਗਾ ਕੇ ਸਿਉਂਦੇ ਆ ਤੇ ਡੈਸ਼ ਜੀ ਬਣ ਜਾਂਦੀ ਹੈ। ਇਦਾਂ ਹੀ ਆਪਾਂ ਜਿਵੇਂ ਹੁਣ ਪਲੇਨ ਸੂਟਾਂ ਦੇ ਉੱਤੇ ਮਤਲਬ ਕਿ ਮੂਰੀਆਂ ਤੇ ਕਢਾਈ ਕਰਕੇ ਤੁਹਾਨੂੰ ਦਿਖਾਉਂਦੇ ਆ, ਉਹ ਵੀ ਆਪਣੀ ਜੋ ਕੱਪੜੇ ਸਿਲਾਈ ਕਰਨ ਵਾਲੀ ਮਸ਼ੀਨ ਆ ਉਹਦੇ ਨਾਲ ਆਪਾਂ ਮੋਰੀਆਂ ਤੇ ਕਢਾਈ ਕਰਾਂਗੇ। ਤੇ ਚਲੋ ਜੀ, ਸਟਾਰਟ ਕਰਦੇ ਆਪਾਂ ਵੀਡੀਓ। ਲੋ ਜੀ, ਆਪਾਂ ਨੇ ਚਾਰ ਫਿਰਕੀਆਂ ਲੈ ਲਈਆਂ, ਜਿਹੜੇ ਫਿਰਕੇ ਨੇ ਚ ਧਾਗੇ ਭਰ ਲਏ ਨੇ, ਠੀਕ ਹੈ ਜੀ। ਇੱਕ ਧਾਗਾ ਇਹ ਆਪਾਂ ਨੀਚੇ ਲਗਾ ਲਵਾਂਗੇ, ਠੀਕ ਹੈ ਜੀ। ਤੇ ਜਿਹੜੀ ਆਹ ਤਿੰਨ ਫਿਰਕੀਆਂ ਨੇ, ਇਹ ਤਿੰਨੇ ਫਿਰਕੀਆਂ ਆਪਾਂ ਉੱਪਰ ਇੱਥੇ ਜਿੱਥੇ ਆਪਾਂ ਰੀਲ ਚਾੜਦੇ ਇੱਥੇ ਲਾ ਲਵਾਂਗੇ, ਠੀਕ ਹੈ ਜੀ। ਤੇ ਫਿਰ ਤੁਹਾਨੂੰ ਆਹ ਆਪਾਂ ਲੈ ਲਿਆ ਟੈਟੂਮ, ਠੀਕ ਹੈ ਜੀ। ਤੇ ਇਹ ਹੋ ਗਿਆ ਆਪਣਾ ਕੱਪੜਾ ਜਿੱਥੇ ਤੁਹਾਨੂੰ ਕਢਾਈ ਕਰਕੇ ਦਿਖਾਉਂਦੇ ਆ। ਤੇ ਚਲੋ ਜੀ, ਹੁਣ ਤੁਹਾਨੂੰ ਕਢਾਈ ਕਰਕੇ ਦਿਖਾਉਂਦੇ ਆ। ਲੋ ਜੀ, ਤਿੰਨੇ ਫਿਰਕੀਆਂ ਆਪਾਂ ਚਾੜ ਲਈਆਂ ਨੇ ਤੇ ਇਹ ਤਿੰਨੇ ਫਿਰਕੀਆਂ ਦਾ ਹੁਣ ਆਪਾਂ ਧਾਗਾ ਇਕੱਠਾ ਕਰਕੇ ਆਪਾਂ ਪਹਿਲਾਂ ਤਾਂ ਇਹਦੇ ਵਿੱਚੋਂ ਦੀ ਕੱਢਾਂਗੇ, ਫਿਰ ਆਪਾਂ ਇਹਦੇ ਵਿੱਚ ਦੀ ਪਾਵਾਂਗੇ ਤੇ ਫਿਰ ਇੱਥੇ ਪਾ ਕੇ ਫਿਰ ਨੀਚੇ ਸੂਈ ਚ ਆਊ। ਲੋ ਜੀ, ਆਪਾਂ ਨੇ ਧਾਗੇ ਪਾ ਲਏ ਨੇ, ਠੀਕ ਹੈ ਜੀ। ਜੇ ਤੁਸੀਂ ਇਹਦੇ ਵਿੱਚ ਫਿਰਕੀਆਂ ਦੋ ਹੋਰ ਪਾਉਣਾ ਚਾਹੁੰਦੇ ਹੋ ਤਾਂ ਦੋ ਹੋਰ ਪਾ ਕੇ ਇਹਦੇ ਨਾਲ ਧਾਗਾ ਅਟੈਚ ਕਰ ਸਕਦੇ ਹੋ। ਤੇ ਹੁਣ ਇੱਧਰ ਆਪਾਂ ਟੈਟਰੂਮ ਲਈ ਹੈ ਜੜ ਤੇ ਤੁਹਾਨੂੰ ਹੁਣ ਮੂਹਰੀ ਕਰਕੇ ਦਿਖਾਉਂਦੇ ਆ। ਤੇ ਨਾਲੇ ਇਹ ਤੇ ਡਿਜ਼ਾਈਨ ਦੇਖੋ ਕਿੰਨਾ ਵਧੀਆ ਲੱਗੂਗਾ, ਕਢਾਈ ਬਹੁਤ ਸੋਹਣੀ ਹੋਊਗੀ। ਦੇਖੋ ਜੀ, ਤਿੰਨੇ ਕਲਰ ਕਿੰਨੇ ਸੋਹਣੇ ਘੁਲ ਮਿਲ ਜੇ ਗਏ ਨੇ ਹਨਾ। ਵਾਈਟ ਹੋ ਗਈ, ਫਰੋਜੀ ਕਲਰ ਹੋ ਗਿਆ ਤੇ ਮਰਜੈਂਟਾ ਕਲਰ ਹੋ ਗਿਆ, ਤਿੰਨੇ ਐਨ ਬਿਲਕੁਲ ਘੁਲ ਮਿਲ ਗਏ ਨੇ ਤੇ ਬਹੁਤ ਸੋਹਣੀ ਮੂਹਰੀ ਲੱਗਦੀ ਹੈ। ਤੇ ਇਹਦੇ ਵਿੱਚ ਆਪਾਂ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਪਾ ਸਕਦੇ ਹਾਂ। ਤੁਹਾਨੂੰ ਇੱਕ ਵਾਰ ਚਲਾ ਕੇ ਵੀ ਦਿਖਾ ਦਿੰਦੇ ਹਾਂ। ਆਹ ਦੇਖੋ, ਕੋਈ ਦਿੱਕਤ ਨਹੀਂ ਆਉਂਦੀ ਹੈਗੀ ਇਹਨੂੰ ਚਲਾਉਣ ਦੀ, ਠੀਕ ਹੈ ਜੀ। ਜਿਵੇਂ ਮਰਜ਼ੀ ਆ ਇਹਤੇ ਤੁਸੀਂ ਮੂਹਰੀ ਦਾ ਡਿਜ਼ਾਈਨ ਕਰਿਓ। ਦੇਖੋ ਜੀ, ਜਿਵੇਂ ਮਰਜ਼ੀ ਡਿਜ਼ਾਈਨ ਪਾਓ, ਇਹ 'ਤੇ ਬਹੁਤ ਸੋਹਣਾ ਡਿਜ਼ਾਈਨ ਪੈਂਦਾ, ਇੱਦਾਂ ਨਹੀਂ ਹੈਗਾ ਕੋਈ ਵਧੀਆ ਨਹੀਂ ਲੱਗਦੀ ਹੈਗੀ ਮੂਹਰੀ। ਸਕਰੋਲ ਜਿਵੇਂ ਮਰਜ਼ੀ ਭਰੋ, ਕੋਈ ਇੱਦਾਂ ਨਹੀਂ ਹੈ ਮੂਹਰੀ ਵਧੀਆ ਨਹੀਂ ਲੱਗਣੀ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਪੈਂਦਾ।
ਜੀ, ਇਹ ਸੀ ਆਪਣੀ ਕਢਾਈ ਕਰਨ ਵਾਲਾ ਮਤਲਬ ਕਿ ਤਰੀਕਾ। ਇਹ ਵੀ ਤੁਸੀਂ ਤਿੰਨ ਫਿਰਕੀਆਂ ਚਾੜਨਾ ਚਾਹੁੰਦੇ ਹੋ ਤਿੰਨ ਚਾੜ ਲਓ, ਜੇ ਪੰਜ ਚਾੜਨਾ ਚਾਹੁੰਦੇ ਹੋ ਤਾਂ ਪੰਜ ਵੀ ਪੈ ਸਕਦੇ ਨੇ। ਪੰਜ ਨਾਲ ਵੀ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣੂਗਾ ਮੂਹਰੀ ਤੇ। ਜਿਹੜੇ ਜਿਹੜੇ ਮਤਲਬ ਕਿ ਜੇ ਤੁਸੀਂ ਇੱਦਾਂ ਵੀ ਅਲੱਗ-ਅਲੱਗ ਤਰ੍ਹਾਂ ਦੇ ਕਲਰ ਜਿੱਦਾਂ ਦੇ ਸੂਟ ਦੇ ਵਿੱਚ ਹੁੰਦੇ ਨੇ, ਉੱਦਾਂ ਦੀ ਕਢਾਈ ਹੋਵੇ ਸੂਟ ਦੇ ਵਿੱਚ, ਉਹੀ ਕਲਰ ਤੁਸੀਂ ਮੂਹਰੀ ਤੇ ਲਿਆ ਸਕਦੇ ਹੋ, ਠੀਕ ਹੈ ਜੀ। ਨਾਲੇ ਆਪਾਂ ਨੂੰ ਕਢਾਈ ਕਰਾਉਣ ਦੀ ਬਿਲਕੁਲ ਲੋੜ ਨਹੀਂ ਪੈਣੀ ਹੈਗੀ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਇਸੇ ਤਰ੍ਹਾਂ ਲੈ ਕੇ ਆਂਦੇ ਰਹਾਂਗੇ ਹੋਰ ਵੀਡੀਓ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।